ਮੈ ਸਤ੍ਰਿਕਤੀ ਨੂੰ ਵਿੰਲੇ ਤ੍ਰਿਕੁਟੀ ਸੰਗ ਇਸ ਨੂੰ ਨੇ ਜੋੜ ਲਿਆ ਭਾਉ ਸ਼ੁਰੂ-ਸ਼ੁਰੂ ਚ ਜਿਉਂ ਸੁਰਤ ਉੱਪਰ ਉੱਠਦੀ ਹੈ ਤੇ ਤ੍ਰਿਕਤੀ ਤੋਂ ਜਦ ਅੱਗੇ ਲੰਘਦੀ ਹੈ ਕਹਿੰਦੇ ਨੇ ਉਦੋਂ ਹੀ ਅਸਲ ਦੇ ਚ ਤ੍ਰਿਬੈਣੀ ਦਾ ਸੰਗਮ ਪ੍ਰਯਾਗ ਦਾ ਤੀਰਥ ਪ੍ਰਗਟ ਹੁੰਦਾ ਹੈ ਉਹ ਜਿਹੜਾ ਅੰਦਰ ਦਾ ਪ੍ਰਿਆਗ ਹੈ ਤ੍ਰਿਬਹਣੀ ਬਾਰੋਂ ਕੋਈ ਪ੍ਰਤੀਕ ਚਾਹੀਦਾ ਸੀ ਤਾਂ ਉਥੇ ਗੰਗਾ ਜਮਨਾ ਦਾ ਜਿਹੜਾ ਪ੍ਰਿਆਗ ਰਾਜ ਦੇ ਵਿੱਚ ਮਿਲਣਾ ਹੈ ਨਾ ਉਹ ਸਾਹਮਣੇ ਰੱਖ ਦਿੱਤਾ ਗਿਆ ਬਈ ਇੱਥੇ ਤ੍ਰਿਬਹਣੀ ਹੈ ਔਰ ਖੁਦ ਭਗਤ ਬਹਣੀ ਨੇ ਇਸ ਨੂੰ ਤ੍ਰਿਬਹਣੀ ਮੰਨ ਲਿਆ ਈੜਾ ਪਿੰਗਲਾ ਸੁਖਮਨਾ ਤੀਨ ਬਸੇ ਇੱਕ ਥਾਂ ਐ ਬਹਣੀ ਤੇ ਸੰਗਮ ਪ੍ਰਿਆਗ ਮਨਮੱਜਨ ਕਰੇ ਤੇ ਥਾਂ ਐ ਭਗਤ ਜੀ ਕਹਿੰਦੇ ਨੇ ਮੇਰਾ ਮਨ ਇਸ ਪ੍ਰਯਾਗ ਰਾਜ ਵਿੱਚ ਰੋਜ਼ ਇਸ਼ਨਾਨ ਕਰਦਾ ਤੇ ਬਹਿਣੀ ਹੈ ਗੁਜਰਾਤ ਦੇ ਇਲਾਕੇ ਦਾ ਅਹਿਮਦਾਬਾਦ ਦੇ ਨੇੜੇ ਕਿਧਰੇ ਪਿੰਡ ਹੈ ਇਸ ਦਾ ਤੇ ਕਿੱਥੇ ਪ੍ਰਯਾਗ ਰਾਜ ਕਿੱਥੇ ਗੁਜਰਾਤ ਤੂੰ ਰੋਜ਼ ਚਲਾ ਜਾਂਦਾ ਹੈ ਕਿਸ ਤਰ੍ਹਾਂ ਜਾਂਦਾ ਹੈ ਨਹੀਂ ਬੈਠਿਆ ਹੀ ਬਿਠਾਇਆ ਕਹਿੰਦਾ ਮੈਂ ਰੋਜ਼ ਪ੍ਰਯਾਗ ਦੇ ਵਿੱਚ ਇਸ਼ਨਾਨ ਕਰਦਾ ਬਹਿਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤੇ ਥਾਂ ਅਭਿਆਸੀ ਮਨੁੱਖ ਜਦ ਜਾਪ ਕਰਦਾ ਹੈ ਤਮੇ ਇਹ ਕੁਛੜੀ ਹੋਈ ਗੱਲ ਨੂੰ ਫਿਰ ਦਰਾਵਾ ਵਾਹਿਗੁਰੂ ਵਾਹਿਗੁਰੂ ਬਸ ਇਹ ਜਾਨ ਇਹੀ ਗੁਰੂ ਘਰ ਦੇ ਚ ਯੋਗ ਹੈ ਇਹੀ ਭੋਗ ਹੈ ਇਹੀ ਤਪ ਹੈ ਔਰ ਇਹੀ pranayam ਹੈ ਇਹੀ ਸਭ ਕੁਛ ਹੈ ਔਰ ਕਿਸੇ ਨਿਕੰਮੇ ਚੱਕਰ ਵਿੱਚ ਨਾ ਪੈਣਾ ਚੌਕੜਾ ਮਾਰ ਕੇ ਜਾਪ ਕਰਦਿਆਂ ਕਰਦਿਆਂ ਪੈ ਥਕਨ ਕੋਈ ਥਕਣਾ ਨਸੀ ਜੋ ਹੈ ਪ੍ਰਤੀਤ ਹੋਵੇ ਕੋਈ ਗਲ ਨਹੀਂ ਆਸਣ ਬਦਲ ਸਕਦੇ ਬੰਦਿਸ਼ ਨਹੀਂ ਹੈ ਪੁਰਾਣੇ ਮਹਾਪੁਰਸ਼ਿਕ ਬੈਰਾਗਣ ਰਖ ਲੈਂਦੇ ਸਨ ਲੱਕੜੀ ਦੀ ਅੱਗੋਂ ਉਹਦੇ ਉੱਤੇ ਇੰਜ ਟਿੱਕ ਕੇ ਵੀ ਜਾਪ ਕਰਦੇ ਸਨ ਬਈ ਥੱਕ ਗਏ ਹਣ ਬੈਠੇ ਆ ਬੈਠੇ ਆ ਕਮਰ ਦੁਖਣ ਲੱਗ ਗਈ ਸੰਸਾਰ ਦਾ ਕੰਮ ਕਰਦੇ ਆ ਕਰਦੇ ਆ ਸਰੀਰ ਥੱਕਦਾ ਹੈ ਧਾਰਮਿਕ ਕੰਮ ਕਰਦੇ ਆ ਵੀ ਸਰੀਰ ਥੱਕਦਾ ਹੈ ਔਰ ਉਹਨੇ ਚਿਰ ਤੱਕ ਹੀ ਥਕਾਵਟ ਹੈ ਜਿਤਨੇ ਚਿਰ ਤੱਕ ਹਜ਼ਾਰਾਂ ਪੰਖੜੀਆਂ ਵਾਲਾ ਕਮਲ ਖਿਲਣਾ ਉਸ ਸੈਸਦਲ ਕਮਲ ਖਿਲਦਾ ਨਹੀਂ ਜਿਤਨੇ ਚਿਰ ਤੱਕ ਉਤਨੇ ਚਿਰ ਤੱਕ ਤੇ ਮਿਹਨਤ ਹੈ ਉਤਨੇ ਚਿਰ ਤੱਕ ਤੇ ਸਾਧਨਾ ਹੈ ਤੇ ਮੈਂ ਫਿਰ ਅਰਜ਼ ਕਰ ਰਿਹਾ ਕਮਾਇਆ ਹੋਇਆ ਧਨ ਪਿਓ ਤੋਂ ਪੁੱਤਰ ਤੋਂ ਇੱਕ ਦੂਜੇ ਨੂੰ ਮਿਲ ਜਾਏਗਾ ਜਪਿਆ ਜਪਾਇਆ ਨਾਮ ਕੋਈ ਨਹੀਂ ਮਿਲਦਾ ਤੇ ਜਿਹੜਾ ਕਹਿ ਦੇਵੇ ਮੈਂ ਜਪਿਆ ਜਪਾਇਆ ਨਾਮ ਦੇਣਾ ਸ਼ਮਲੋ ਬਹੁਤ ਝੂਠਾ ਤੇ ਪਖੰਡੀ ਸੰਤ ਹੈ ਨਾ ਕਬੂਲ ਕਰਿਆ ਕਰੋ ਇਸ ਤਰ੍ਹਾਂ ਦੇ ਝੂਠ ਤੇ ਪਖੰਡੀਆਂ ਦੁਕਾਨਾਂ ਹੁਣ ਪੰਜਾਬ ਦੇ ਵਿੱਚ ਤੇ ਬੰਦ ਹੋ ਰਹੀਆਂ ਨੇ ਪਰ ਮੈਂ ਦੇਖਦਾ ਬਾਹਰ ਹੁਣ ਸ਼ੁਰੂ ਹੋ ਰਹੀਆਂ ਨੇ ਦੋ ਲਵਸ ਪਤਾ ਨਹੀਂ ਮੇਰੇ ਤੁਹਾਨੂੰ ਚੰਗੇ ਲਗਣ ਭਾਵੇਂ ਨਾ ਚੰਗੇ ਲਗਣ ਨਾ ਚੰਗੇ ਲਗਣ ਤਾਂ ਵੀ ਕੋਈ ਪਰਵਾਹ ਨਹੀਂ ਪਰ ਇਤਨੀ ਗੱਲ ਮੈਂ ਅਰਸ਼ ਕਰਨਾ ਧਾਰਮਿਕ ਤੌਰ ਤੇ ਹਿੰਦੁਸਤਾਨ ਦੇ ਬੰਦਿਆਂ ਨਾਲੋਂ ਬਾਹਰ ਦੇ ਬੰਦੇ ਕਰੀਬਨ ਕਰੀਬ ਨਾਲ ਪਛੜੇ ਹੋਏ ਅੱਗੇ ਨਹੀਂ ਪਛੜੇ ਇਸ ਵਾਸਤੇ ਜਿਸ ਪਖੰਡ ਦਾ ਬੋਲਬਾਲਾ ਇੱਥੇ ਹੈ ਇਹਦੀਆਂ ਤੇ ਧਜੀਆਂ ਉਡਾ ਦਿੱਤੀਆਂ ਗਈਆਂ ਨੇ ਹਿੰਦੁਸਤਾਨ ਵਿੱਚ ਪਰ ਇੱਥੇ ਪਖੰਡ ਚੱਲਦੇ ਨੇ ਇੱਥੇ بڑے بڑے ਅਖਬਾਰਾਂ 'ਚ ਨਿਕਲਾਂ ਦਾ ਹੈ ਸ਼੍ਰੀ ਸਤਗੁਰੂ ਜੀ ਮਹਾਰਾਜ ਆ ਰਹੇ ਨੇ 에ਰਪੋਰਟ ਤੇ ਸਵਾਗਤ ਕਰਨ ਵਾਸਤੇ ਜਾਓ ਪ੍ਰਬੰਧਕ ਕਹਿ ਦਿੰਦੇ ਨੇ ਹੁਣ ਗੁਰਗਨ ਸਾਹਿਬ ਦਾ ਪ੍ਰਕਾਸ਼ ਨਹੀਂ ਹੋਵੇਗਾ ਕਿਉਂਕਿ ਸਤਗੁਰੂ ਜੀ ਮਹਾਰਾਜ ਆ ਗਏ ਨੇ ਇਸ ਤਰ੍ਹਾਂ ਮੈਂ ਕਈ ਗੁਰਦੁਆਰਿਆਂ 'ਚ ਦੇਖਿਆ ਸਾਡੇ ਮਿਡਲੈਂਡ ਵਿੱਚ ਪਰ ਪ੍ਰਬੰਧਕ ਵੀ ਮੰਦੇ ਪੈਣੇ ਉਹਨਾਂ ਦੀ ਅਕਲ ਨੂੰ ਵੇਖ ਕੇ ਅੰਦਾਜ਼ਾ ਲਾਣਾ ਪੈਂਦਾ ਹੈ ਅਕਲ ਹੈ ਵੀ ਸਹੀ ਕਿ ਨਹੀਂ ਇਹ ਵੀ ਸੋਚਣਾ ਪੈਂਦਾ ਇਹ ਵੀ ਵਿਚਾਰਨਾ ਪੈਂਦਾ ਔਰ ਹਕੀਕਤ ਹੈ ਇਤਿਹਾਸ ਮੌਜੂਦ ਸਬੂਤ ਮੌਜੂਦ ਲਿਖਤਾ ਸਾਰੀਆਂ ਮੌਜੂਦ ਫਿਰ ਵੀ ਮਨ ਘੜ ਕਿਸੇ ਕਰੇ ਜਾਂਦੇ ਤੇ ਇੱਕ ਦਾਵੇਦਾਰ ਵੀ ਨਹੀਂ ਇਕਾਈ ਦਾਵੇਦਾਰ ਜੋ ਇੱਕ ਵੀ ਹੋਵੇ ਤੇ ਚ ਮੰਨ ਲਈਏ ਲੜਾਈ ਮੈਂ ਦੇਖਣਾ ਅਕਸਰ ਗਰਸਤੀਆਂ ਚਾਉਂਦੀ ਹੈ ਜਾਂ ਛੋਟੀ ਦੇ ਧਾਰਮਿਕ ਪੁਰਸ਼ ਕਦੀ ਜ਼ਾਲਮਾਂ ਨਾਲ ਲੜਦੇ ਤੇ ਹੁਣ ਜਦ ਇੱਕ ਡੇਰੇ 'ਚ ਜ਼ਾਲਮਾਂ ਤੇ ਇੱਕ ਡੇਰੇ ਦੇ 'ਚ ਪੰਜ ਸੰਤ ਬਣੇ ਬੈਠੇ ਨੇ ਤੇ ਪੰਜਾਂ ਹੀ ਭਰ ਕੇ ਬੰਦੂਕਾਂ ਬੈਠੇ ਨੇ ਇੱਕ ਦੂਜੇ ਦੇ ਖਿਲਾਫ ਤੇ ਪਰਦਕਸ਼ੀ ਕਰ ਲੈ ਪਹਿਲੇ ਜ਼ਾਲਮਾਂ ਤੇ ਗੋਲੀਆਂ ਚੱਲਦੀਆਂ ਸਨ ਦੁਸ਼ਤ ਤੇ ਗੋਲੀਆਂ ਚਲਾਉ ਹੁਣ ਮੈਂ ਡੇਰੇ 'ਚ ਦੇਖੇ ਆਪਣੇ ਆਪ ਦੇ ਉੱਤੇ ਗੋਲੀਆਂ ਇੱਕ ਦੂਜੇ ਤੇ ਚਲਾਈ ਜਾਂਦੇ ਤੇ ਸੰਤਾਂ ਦੇ ਝਗੜੇ ਅਦਾਲਤਾਂ ਵਿੱਚ ਦਰਸਲ ਸੰਤ ਪਣੇ ਦੇ ਝਗੜੇ ਨੇ ਉਹ ਜਿਹੜਾ ਕਿਹਾ ਹੈ ਨਾ ਅਸੀਂ ਤੇ ਬਹੁਤ ਤਿਆਗੀਆਂ ਬਹੁਤ ਤਿਆਗੀਆਂ ਤੇ ਦੁਨੀਆ ਭਰ ਦਾ ਸੋਨਾ ਜਿਹੜਾ ਗੁੰਬਦਾਂ ਨੂੰ ਲਾਇਆ ਹੈ ਕਿਹਾ ਸੀ ਤੇ ਗ੍ਰਸਤੀ ਨਹੀਂ ਅਸੀਂ ਗ੍ਰਸਤੀ ਨਹੀਂ ਤੇ ਕਰੋੜਾਂ ਦੀ ਜਿਹੜੀ ਧਨ ਸੰਪਦਾ ਹੈ ਉਹਦੇ ਝਗੜੇ ਹੁਣ ਅਦਾਲਤਾਂ ਚ ਨੇ ਤਾਂ ਇਹਨਾਂ ਝਗੜਿਆਂ ਨੂੰ ਵੇਖ ਕੇ ਹਿੰਦੁਸਤਾਨ ਦੇ ਤੇ ਇੱਜ਼ਤ ਮਾਨ ਮਰਿਆਦਾ ਇਹਨਾਂ ਦੇ ਮਿੱਟ ਗਈ ਐਸ ਵਾਸਤੇ ਡੇਰੇ ਹੁਣ ਇਧਰ ਬਣਨ ਲੱਗ ਪਏ ਨੇ ਗੁਰਦੁਆਰਾ ਸ਼ਬਦ ਵੀ ਇਹ ਹਟਾ ਰਹੇ ਨੇ ਕਿਉਂਕਿ ਗੁਰਦੁਆਰਾ ਰੱਖਿਆ ਤੇ ਫਿਰ ਕੋਈ ਮਤਾ ਗੁਰਮਤੀ ਆ ਜਾਏ। ਤਾਂ ਚਲੋ ਠਾਠ ਬਣਾਓ, ਆਸ਼ਰਮ ਬਣਾਓ। ਨਿਰਗੁਣ ਬਾਲ ਮੰਦਰ ਬਣਾਓ, ਗੁਰਦੁਆਰੇ ਦੀ ਗੱਲ ਹੀ ਹਟਾਓ। ਕਿਉਂਕਿ ਗੁਰਦੁਆਰੇ ਦੀ ਗੱਲ ਕਰਦੇ ਐ ਗੁਰਮਤ ਸਾਂਹਣੇ ਆ ਜਾਂਦੀ। ਤੇ ਜੇ ਗੁਰਮਤ ਆ ਗਈ ਤੇ ਸਾਡਾ ਬਖੰਡ ਕੋਈ ਨਹੀਂ। ਗੁਰਮਤ ਆ ਗਈ ਤੇ ਸਾਡਾ ਝੂਠ ਕੋਈ ਨਹੀਂ। ਗੁਰਮਤ ਆ ਗਈ ਤੇ ਜੋ ਕੁਝ ਅਸੀਂ ਕਰਨਾ ਚਾਹੁੰਦੇ ਆ ਉਹ ਕਰ ਨਹੀਂ ਸਕਾਂਗੇ। ਤਾਂ ਖੈਰ ਇਹ ਚੱਲਦਾ। ਇਹ ਜਿਹੜੀ ਤ੍ਰਿਕਤੀ ਹੈ ਇਸ ਦਾ ਜਿਹੜਾ ਅਭਿਆਸ ਹੈ ਅਗਰ ਸਹੀ ਮੈਨੇਜ ਤੁਹਾਡੇ ਚ ਸ਼ੁਰੂ ਹੋ ਜਾਏ ਚਿਮਾ ਕਰਨੀ ਫਿਰ ਪਖੰਡ ਵਾਸਤੇ ਥਾਂ ਨਹੀਂ ਰਹਿੰਦੀ ਤੇ ਹੁਣ ਜਿਹੜੀ ਅਸਲੀ ਗੱਲ ਮੈਂ ਤੁਹਾਡੇ ਸਾਹਮਣੇ ਰੱਖਾਂ ਜਿਉਂ-ਜਿਉਂ ਤੁਸੀਂ ਜਾਪ ਕਰੋਗੇ ਨਾਭੀ ਤੋਂ ਥੱਲੇ ਬੈਠੀ ਹੋਈ ਕੁੰਡਲ ਮਾਰ ਕੇ ਜੋ ਸ਼ਕਤੀ ਹੈ ਉਹ ਉੱਠਣਾ ਸ਼ੁਰੂ ਹੁੰਦੀ ਹੈ ਔਰ ਜਦ ਉੱਠਣਾ ਸ਼ੁਰੂ ਆਉਂਦੀ ਹੈ ਤੇ ਪਤਾ ਚੱਲਦਾ ਐਨੀ ਮਹਿਰਸ ਕਰਦਾ ਚਿਹਰਾ ਬਦਲਦਾ ਹੈ ਨੇਤਰ ਬਦਲਦੇ ਨੇ ਜੀਵਨ ਦਾ ਢੰਗ ਬਦਲਦਾ ਹੈ ਸੋਚਣ ਦਾ ਢੰਗ ਬਦਲਦਾ ਹੈ ਰੋਜ਼ ਮਰੀਅਦੀ ਕਿਰਿਆ ਬਦਲਦੀ ਹੈ ਅਵਸਥਾ ਬਦਲਦੀ ਹੈ ਸੁਭਾਅ ਬਦਲਦਾ ਹੈ ਸਭ ਕੁਝ ਬਦਲਦਾ ਹੈ ਇਹ ਤਬਦੀਲੀ ਦਿਖਾਈ ਦਿੰਦੀ ਹੈ ਇੱਕ ਬੱਚਾ ਜਦੋਂ ਜਵਾਨ ਹੋਣ ਲੱਗਦਾ ਹੈ ਨਾ ਉਹਨੂੰ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ ਵੀ ਮੇਰਾ ਬਚਪਨਾ ਰੁਕਸਤ ਹੋਣ ਲੱਗਾ ਇੱਕ ਜਵਾਨ ਜਦ ਬੁੱਢਾ ਹੋਣ ਲੱਗਦਾ ਹੈ ਉਹਨੂੰ ਦਿਖਾਈ ਦੇਣ ਲੱਗ ਪੈਂਦਾ ਹੈ ਨਾਭੀ ਤੋਂ ਥੱਲੇ ਉਹ ਸ਼ਕਤੀ ਜਦ ਉੱਚੀ ਉਠਦੀ ਹੈ ਬਚਪਨਾ ਸਮਾਪਤ ਹੋਣ ਲੱਗਦਾ ਹੈ ਕੁਝ ਜਵਾਨੀ ਦੇ ਵਿੱਚ ਕਦਮ ਪੈਣ ਲੱਗ ਪੈਂਦੇ ਨੇ ਦਿਖਾਈ ਦੇਣ ਲੱਗ ਪੈਂਦੇ ਨੇ ਕੁਝ ঝলਕਾਂ ਸਾਹਮਣੇ ਆਉਂਦੀਆਂ ਤਾਂ ਜੈਸੇ ਮੈਂ ਅਰਜ਼ ਕੀਤੀ ਸਤਗੁਰ ਦੀ ਬਾਣੀ ਕਹਿੰਦੀ ਹੈ ਕਿ ਸਰੀਰ ਦੇ ਅੰਦਰ ਬਹੁਤ ਪਰਬਲ ਛੇ ਚੱਕਰ ਨੇ ਤੇ ਛੇ ਚੱਕਰਾਂ ਦੀ ਏਕਾ ਹੈ ਖਟ ਨੇਮ ਕਰ ਕੋਠੜੀ ਬੰਦੀ ਵਸਤ ਅਨੋਪ ਵਿੱਚ ਪਾਈ ਤੇ ਕੋਠੜੀ ਵੀ ਐਸੀ ਹੈ ਕਿ ਕੋਠੇ ਬੀਤਰ ਕੋਠੜੀ ਪਰਮ ਕੋਠੜੀ ਵਿਚਾਰ ਇਸ ਕੋਠੀ ਦੇ ਅੰਦਰ ਕੋਠੀ ਹੈ ਫਿਰ ਹੋਰ ਕੋਠੀ ਹੈ ਫਿਰ ਹੋਰ ਕੋਠੀ ਹੈ ਫਿਰ ਹੋਰ ਕੋਠੀ ਹੈ ਫਿਰ ਪਰਮ ਕੋਠੜੀ ਹੈ ਉਹਦੇ ਚ ਫਿਰ ਪਰਮ ਵਸਤੂ ਹੈ ਇੰਜ ਕਹਿ ਲੋ ਇਹ 6 ਕਮਰਿਆਂ ਵਾਲਾ ਮਕਾਨ ਹੈ ਤੇ ਸਾਡੇ ਕੋਲ ਹੈ ਤੇ ਅਸੀਂ ساری ਜ਼ਿੰਦਗੀ ਮਕਾਨ ਦੇ ਬਾਹਰ ਹੀ ਬੈਠੇ ਰਹਿੰਦੇ ਹਾਂ ਬੂਰੇ ਕਦੀ ਗਏ ਹੀ ਨਹੀਂ ਕਿਸੇ ਕਮਰੇ ਚ ਗਏ ਹੀ ਨਹੀਂ ਮੂਲਾ ਧਾਰ ਸਵ ਦਿਸਟਾਨ ਮਣੀਪੁਰ ਅਨਾਹਤ ਵਿਸ਼ੇਸ਼ਕ ਅਗਰ ਕਿਸੇ ਦਾ ਵੀ ਪਤਾ ਕੋ ਨਹੀਂ ਮਕਾਨ ਦੇ ਬਾਹਰ ਉਹ ਮਕਾਨ ਵਿੱਚ ਸੱਜਾ ਹੈ ਅਸੀਂ ਕਹਿ ਦਿੰਦੇ ਹਾਂ ਸਰੀਰ ਸੱਜਾ ਹੈ ਉਹ ਮਕਾਨ ਵਿੱਚ ਸੱਜਾ ਹੈ ਬੈਠੇ ਬਾਹਰ ਅੰਦਰ ਗਏ ਹੀ ਨਹੀਂ ਅੰਦਰ ਨਾ ਜਾਣ ਦਾ ਇੱਕ ਕਾਰਨ ਹੈ ਤਾਲੇ ਮਾਰ ਲੈਨੇ ਦਰਵਾਜ਼ਾ ਬੰਦ ਕਰ ਬੈਠੇ ਚਾਬੀਆਂ ਖੋ ਬੈਠੇ ਇਸ ਸਤ ਸੰਗ ਵਿੱਚ ਚਾਬੀਆਂ ਹੀ ਲੱਭਣੀਆਂ नानक गुरबिन मन का ताग ना उगड़े अवर न कूंजी हथ बस इतों कूंजी लगनी उजड़ी खो गई को ताकि ताला खुले दरवाजा खुले तो असं इस मकान प्रवेश करिए जिदे बाहर सारी जिंदगी बैठे रहें कई जन्म तो बैठे हाँ कई जन्मांत कई दफा इस तरह की काया मिली बाहर ही बैठ के समा बतीत कर चले ਉਹਨ ਮਾਨ ਕਰਦੇ ਹੈ ਇਹ ਮਕਾਨ ਸੜਾ ਹੈ ਇਹ ਮਕਾਨ ਸੜਾ ਹੈ ਲੇਕਿਨ ਪਤਾ ਕੱਖ ਵੀ ਨਹੀਂ ਮਕਾਨ ਦੇ ਚ ਹੈ ਕੀ ਤੇ ਗਏ ਕਦੀ ਅੰਦਰ ਕਦੀ ਚ ਆਤਮ ਆ ਰਹੀ ਹੈ ਤੂੰ ਬਾਹਰ ਹੀ ਉਲਝੇ ਰਹੇ ਮਕਾਨ ਦੇ ਬਾਹਰ ਬਸ ਬਾਹਰ ਹੀ ਉਲਝੇ ਰਹੇ ਇਹ ਪੰਜ ਗਿਆਨ ਅੰਦਰ ਇਹ ਮਕਾਨ ਦੇ ਬਾਹਰ ਨੇ ਇਹਨਾਂ ਦਾ ਰਸ ਵੀ ਬਾਹਰ ਪਿਆ ਅੰਦਰ ਕੋਈ ਨਹੀਂ ਅੱਖਾਂ ਦਾ ਰਸ ਬਾਹਰ ਪਿਆ ਕੰਨਾਂ ਦਾ ਰਸ ਬਾਹਰ ਪਿਆ ਰਸਨਾ ਦਾ ਰਸ ਬਾਹਰ ਪਿਆ ये सब कुछ बाहर इतने ही तो उलझा रहे हैं अंदर तो कभी गया ही नहीं प्रवेश ही नहीं किया तू अंदर एक बड़ी अनुपम वस्ती है स्वयं परमात्मा का नाम है नव अमृत प्रभ का नाम देही में इसका विश्राम तू तो अंदर कभी गया ही नहीं भगत पीपा जी कहने काया बहुखंड खोज ते नव निध पाए ना कछ आए बो ना कछ जाए बो राम की तो तो जप ही एक तरीका है ते जप होता एको नामा अवर निराफल काम जिड़े करम जिड़े धर्म जप दे उते नहीं खड़े पखंड में कर्म धर्म पाखंड जो से ते न जम जागा ती लूटे दान कर छोड़ो पुन कर छोड़ो सेवा कर छोड़ो जप नहीं कीता पखंड करम धर्म पाखंड जो से ਉਨੇ ਆ ਮਨਾ ਲਈ ਮਸਿਆ ਮਨਾ ਲਈ ਸੰਗਰਾਦ ਮਨਾ ਲਈ ਜਪਣੇ ਕੀ ਤਪਖੰਡ ਕੁਛ ਵੀ ਨਹੀਂ ਗਲਬਣੇ ਕਰਮ ਧਰਮ ਪਖੰਡ ਜੋ ਕਿਸੇ ਜਿਹੜੇ ਕਰਮ ਜਿਹੜੇ ਧਰਮ ਜਪਤੇ ਨਹੀਂ ਖੜੇ ਪਖੰਡ ਨੇ ਜਪ ਮੋਲ ਹੈ ਜਪੋ ਪੈਦੇ ਤੋਂ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਜਪ ਹੈ ਗੁਰੂ ਨਾਨਕ ਦਾ ਸੰਦੇਸ਼ ਤੇ ਉਪਦੇਸ਼ ਪਹਿਲਾ ਜਪ ਹੈ ਔਰ ਜਿਵੇਂ जाप ਸ਼ੁਰੂ ਹੁੰਦਾ ਹੈ ਸੁੱਤੀ ਹੋਈ ਉਹ ਸ਼ਕਤੀ ਉੱਠਦੀ ਹੈ ਇਹਨੂੰ yogi ਕਿਸੇ ਹੋਰ ਢੰਗ ਨਾਲ ਵਰਣਨ ਕਰਦੇ ਨੇ ਤੇ ਗੁਰਮਤਿ ਦੀ ਜਿਹੜੀ ਸਿੱਖਿਆ ਤੇ ਧਿਕਸ਼ਾ ਹੈ ਉਹਦੀ ਰੋਸ਼ਨੀ ਵਿੱਚ ਰਹਿ ਕੇ ਮੈਂ ਇਹ ਥੋੜੀ ਜੀਆਂ ਵਿਚਾਰਾ ਥੋੜੇ ਸਾਹਮਣੇ ਰੱਖਦਾ ਪਿਆ ਉਹਨਾਂ ਦਾ ਕਹਿਣਾ ਕੁਝ ਹੋਰ ਹੈ ਉਹ ਇਸ ਕੁੰਡਲਨੀ ਨੂੰ ਸੁਰਜਾਉਂਦੇ ਨੇ ਤਾੰਤ੍ਰਿਕ ਯੋਗਾ ਨਾਲ ਪ੍ਰਾਣਾਯਮ ਦੀ ਸਿੱਧੀ ਨਾਲ ਕਿਸੇ ਦੀ ਕੁੰਡਲ ਨਹੀਂ ਸੂਰਜੀ ਹੋਵੇ ਐਸਾ ਦੇਖਾਂ ਦੇ ਵਿੱਚ ਮੈਨੂੰ ਨਹੀਂ ਆਇਆ ਕਦੀ ਇਹ ਕੋਲ ਵਖਰੇ ਹੈ ਕਿ ਕਾਨਪੁਰ ਵਿੱਚ ਮੈਂ ਇੱਕ ਗ੍ਰਸਤੀ ਸਹਿਜਤਾਰੀ ਸਿੰਘ ਜ਼ਰੂਰ ਦੇਖਿਆ ਜੋ ਅੱਥੇ ਪੈਰबस ਸੁਖਮਨੀ ਸਾਹਿਬੀ ਪੜਦਾ ਸੀ ਜ਼ਬਾਨੀ ਉਸ ਨੂੰ ਕੰਨ ਸੀ ਪੜਦਾ ਹੀ ਰਹਿੰਦਾ ਸੀ ਪਿੱਛੇ ਕਿਧਰੇ ਪਿਸ਼ੌਰ ਦੇ ਇਲਾਕੇ ਦਾ ਬਸ ਸਵੇਰੇ ਸ਼ਾਮ ਗੁਰਦੁਆਰੇ ਆਣਾ ਦਿਨ ਭਰ ਆਪਣਾ ਕੰਮ ਦੰਦਾ ਕਰਦਿਆਂ ਵੀ ਸੁਖਮਨੀ ਪੜਦੇ ਰਹਿਣਾ ਤੇ ਇੱਕ ਦਿਨ ਮੈਂ ਉਸ ਦੇ ਮਿੱਤਰ ਤੋਂ ਪੁੱਛੇ ਮੈਂ ਕਿ ਮੈਂ ਤੇ ਕਈ ਦਿਨਾਂ ਦਾ ਆਇਆ ਹਾਂ ਉਸ ਮਹਾਪੁਰਖ ਦੇ ਦਰਸ਼ਨ ਨਹੀਂ ਹੋਏ ਉਹ ਸੈਦਾਰੀ ਵੀਰ ਦੇ ਅਖੜੇ ਦੀ ਉਹਦੀ ਕੁੰਡਲ ਨਹੀਂ ਜਾਗ ਗਈ ਤੇ ਮਸਤੀ ਵਿੱਚ ਬੈਠਾ ਰਹਿੰਦਾ ਹੈ ਮਸਤੀ ਵਿੱਚ ਬਸ ਅੱਠੇ ਪੈਰੋਂ ਸੁਰ ਦੇ ਵਿੱਚ ਸੁਮੰਨੀ ਪੜਦਾ ਰਹਿੰਦਾ ਮਸਤ ਕੇ ਬੈਠ ਲੀਨੇ ਖੈਰ ਮੁਖਤਸਰ ਹੁਣ ਮੈਂ ਅਰਜ਼ ਕਰਾਂ ਨਾਭੀ ਤੋਂ ਥੱਲੇ ਇਹ ਜੋ ਸ਼ਕਤੀ ਕੁੰਡਲ ਮਾਰ ਕੇ ਬੈਠੀ ਹੈ ਇਹ ਤਾਂ ਮੋਂ ਥੱਲੇ ਹੈ ਹੁਣ ਜਗਾਣ ਵਾਸਤੇ ਆਵਾਜ਼ ਚਾਹੀਦੀ ਹੈ ਵਾਹਿਗੁਰੂ ਵਾਹਿਗੁਰੂ ਬਸ ਸਤ ਉਸਤੀ ਹੋਈ ਸ਼ਕਤੀ ਨੂੰ ਜਗਾਉਂਦਾ ਇਹ ਆਵਾਜ਼ ਹੈ ਸ਼ਕਤੀ ਉੱਪਰ ਉੱਠਦੀ ਹੈ ਜੈਸੇ ਜੈਸੇ ਸ਼ਬਦ ਅੰਦਰ ਜਾਂਦਾ ਹੈ ਸ਼ਬਦ ਚੋਟ ਕਰਦਾ ਹੈ ਸ਼ਕਤੀ ਉੱਪਰ ਉੱਠਦੀ ਹੈ ਤੇ ਪਹਿਲਾ ਚੱਕਰ ਹੈ ਮੂਲਾਧਾਰ ਇਹਨੂੰ ਵੇਨ ਕੇ ਜੋ ਅੰਦਰ ਜਾਂਦੀ ਹੈ ਸਮਝ ਲਓ ਅਜ ਮਕਾਨ ਦਾ ਮਾਲਕ ਪਹਿਲੇ ਕਮਰੇ ਚ ਗਿਆ ਅੱਜ ਸੁਣੋ ਕੁਛ ਮਕਾਨ ਦੀ ਸਮਝ ਪਈ ਅਜੇ ਘਰ ਦੇ ਅੰਦਰ ਹੀ ਗਿਆ ਬਾਹਰ ਹੀ ਰਿਹਾ ਹਮੇਸ਼ਾ ਘਰ ਦੇ ਬਾਹਰ ਹੀ ਰਿਹਾ ਔਰ ਸੱਚ ਜਾਣੋ ਮੈਂ ਆਪਣੀ ਜ਼ਿੰਦਗੀ ਚ ਕੈਸਾ ਬੰਦਾ ਦੇਖਿਆ ਹਲਦਵਾਨੀ ਬੜੀ ਸੋਹਣੀ ਕੋਠੀ ਬਣਾਈ ਬੜਾ ਸੰਗ ਮਰਮਰ ਲਾਇਆ ਬੜੀ ਮਿਹਨਤ ਤੇ ਬਾਹਰ ਤਿੰਨ ਟਪਰੀਆਂ ਸਨ ਉੱਥੇ ਹੀ ਖਾਣਾ ਪੀਣਾ ਬਣਾਣ ਉੱਥੇ ਹੀ ਖਾਣ ਉੱਥੇ ਹੀ ਸੌਣ ਤੇ ਜਦ ਦਾ ਦਾਸ ਨੂੰ ਲੈ ਗਏ ਤੇ ਕੁਦਰਤੀ ਗੱਲ ਹੈ ਉਹ ਮੂਰਖ ਤਾਂ ਸਮਝ ਲਓ ਜਿਆ ਅਨਗੈਦੇ ਮੈਂ ਸੁਭਾਉ ਕੋ ਪੁੱਛ ਬੈਠਾ ਮੈਂ ਕਿ ਮਕਾਨ ਤੁਹਾਡਾ ਹੀ ਹੈ ਕੰਦੇ ਗਏ ਹਾਂ ਸਾਡਾ ਹੀ ਤੇ ਮੈਂ ਕਿ ਭੀ ਟਪਰੀ ਚ ਕਿਉਂ ਰਹਿੰਦੇ ਪਏ ਬਾਹਰ ਬਣਾਈ ਹੋਈ ਹੈ ਐਨਾ ਖੁੱਲਾ ਦਲਾਨ ਬਾਗ ਬਗੀਚਾ ਐਨਾ ਸੋਹਣਾ ਤੁਸੀਂ ਮਹਿਲ ਖੜਾ ਕੀਤਾ ਕਹਿੰਦੇ ਗਏ ਜੀ ਅੰਦਰ ਰਹੀਏ ਬੱਚੇ ਖਰਾਬ ਕਰ ਛਿੜ ਦੇਣਾ ਗੰਦਗੀ ਹੋ ਜਾਂਦੀ ਮੈਂ ਕਿ ਕਦੋਂ ਦੇ ਬਾਹਰ ਰਹ ਰਹੇ ਹੋ ਕਹਿੰਦੇ ਦਿਨ ਸਾਲ ਉਦੋਂ ਮੈਨੂੰ ਇੱਕਦਮ ਖਿਆਲ ਆਇਆ ਇੱਕ ਆਇਆ ਇੱਕ ਮਕਾਨ ਇੱਕ ਇੱਕ ਕਮਰੇ ਚ ਬੜੀ ਰੌਣਕ ਪਰ ਬੰਦਾ ਹਮੇਸ਼ਾ ਹੀ ਜ਼ਿੰਦਗੀ ਬਾਹਰ ਹੀ ਕੱਟ ਚੱਲਦਾ ਹੈ ਪਤਾ ਹੀ ਨਹੀਂ ਚੱਲਦਾ ਮੈਨੂੰ ਮਕਾਨ ਦਿਖਾਉਣ ਵਾਸਤੇ ਕਹਿੰਦਾ ਆਪ ਤੁਹਾਨੂੰ ਕਮਰੇ ਦਿਖਾਈ ਸਜਾਵਟ ਬੜੀ ਸੀ ਬੜੀ ਗੰਨ ਸੀ ਤੋ ਸੁਭਾਵਕ ਮੇਰੇ ਮੂੰਹੋਂ ਨਿਕਲਿਆ ਉਹ ਮੁੜ ਕੇ ਬਾਦ ਫਿਰ ਕੁਦਰਤੀ ਗੱਲ ਹੈ ਉਹਨੇ ਨਖਬਾਂ ਚਲਾਣੀਆਂ ਸੀ ਮੈਂ ਕਿ ਸਰਦਾਰ ਜੀ ਤੁਹਾਡੀ ਕਿਸਮਤ ਇੱਚ ਰਹੀ ਹੈ ਸਾਨੂੰ ਮੈਂ ਕੋਈ ਭਾਗਣ ਵਾਲਾ ਨਹੀਂ ਮੰਨ ਸਕਦਾ ਬਣਾਣਾ ਨਸੀਬ ਹੋ ਗਿਆ ਰਹਿਣਾ ਨਸੀਬ ਹੀ ਕੋਈ ਨਹੀਂ ਤੇ ਇਹ ਕੋਈ ਖੁਸ਼ਕਿਸਮਤੀ ਥੋੜੀ ਵੀ ਖਰਾਬ ਹੋ ਜਾਣੀ ਮੈਂ ਉਥੇ ਦਿੱਲੀ ਦੇ ਚ ਇੱਕ ਸਿੰਘ ਨੂੰ ਦੇਖਿਆ ਸਾਈਕਲ ਤੇ ਸ਼ਾਮੇ ਵੀ ਸਾਫ ਕਰਦਾ ਪਿਆ ਤੇ ਭਈ ਸਿੰਘ ਸਾਹਿਬ ਤੁਸੀਂ ਜਾਣਦੇ ਤੇ ਹਮੇਸ਼ਾ ਸਾਈਕਲ ਤੇ ਉਹ ਗੱਡੀ ਤੁਹਾਡੇ ਕੋਲ ਗਿਆਨੀ ਜੀ ਬਾਹਰ ਬਰਸਾਤ ਹੋ ਰਹੀ ਚਿੱਕੜ ਚ ਖਰਾਬ ਹੋ ਜਾਣੀ ਖਰਾਬ ਹੋ ਗਈ ਜੇ ਜਦ ਤੋਪਾਣੇ ਹੈ ਗਰਮੀਆਂ ਦੇ ਕਹਿੰਦੇ ਨਹੀਂ ਕੱਢਣੇ ਧੋਪ ਦੇ ਰੰਗ ਫਿੱਕਾ ਪੈ ਜਾਂਦੇ ਤੇ ਲਈ ਕਿਸ ਵਾਸਤੇ ਕਿਸ ਵਾਸਤੇ ਲਈਏ ਨਹੀਂ ਪੜਾ ਵਸਤੂ ਕੋਲ ਹੈ ਉਹ ਹੈ ਕਿਸ ਵਾਸਤੇ ਬਹੁਤ ਕੋਲ ਮਕਾਨ ਇੱਕ ਬੜਾ ਕੀਮਤੀ ਮਿਲਿਆ ਹੈ ਪ੍ਰਵੇਸ਼ ਨਹੀਂ ਕੀਤਾ ਕਦੇ ਬਸ ਬਾਹਰ ਹੀ ਰਹੇ ਬਾਹਰ ਹੀ ਰਹੇ ਜਦ ਸ਼ੁਰੂ ਹੋਇਆ ਸੁਰਫਤੇ ਸ਼ਕਤੀ ਨੇ ਅਜੰਦਰ ਪ੍ਰਵੇਸ਼ ਕੀਤਾ ਧਿਆਨ ਦੇ ਆਸਰੇ ਤੇ ਸ਼ਕਤੀ ਉੱਪਰ ਉੱਠੀ ਮੌਲਾ ਧਾਰ ਚਕਰ ਨੂੰ ਵਿਨ ਕੇ ਜਦ ਅੱਗੇ ਗਈ ਤਾਂ ਕੀ ਦੇਖਦਾ ਵਾਸ਼ਨਾ ਖਤਮ ਇਹ ਬਿਸ਼ਟਰ ਦਾ ਕੀੜਾ ਸ਼ਹਿਦ ਦੀ ਮੱਖੀ ਬਣ ਗਿਆ ਤੇ ਫਿਰ ਫੁੱਲਾਂ ਤੇ ਬੈਠਣ ਲੱਗ ਪਿਆ ਪਹਿਲੇ ਗੰਦਗੀ ਦੇ ਚੋਂ ਰਸ ਕੱਢਦਾ ਸੀ ਹੁਣ ਫੁੱਲਾਂ ਚੋਂ ਕੱਢਦਾ ਹੈ ਪਹਿਲੇ ਸੰਸਾਰ ਦੇ ਵਿਕਾਰਾਂ ਦੇ ਚੋਂ ਰਸ ਕੱਢਦਾ ਸੀ ਹੁਣ ਪ੍ਰਭੂ ਦੇ ਨਾਮ ਦੇ ਚੋਂ ਰਸ ਕੱਢਣ ਲੱਗ ਪਿਆ ਰਾਸ ਤੋਂ ਬਿਨਾ ਜੀਵਣਾ ਤੇ ਬੜੀ ਔਖੀ ਗੱਲ ਹੈ ਰਸ ਤੇ ਚਾਹੀਦਾ ਹੈ ਕੋਈ ਨਵਾਂ ਰਸ ਆਇਆ ਤੇ ਕੁਦਰਤੀ ਗੱਲ ਹੈ ਉਹ ਰਸ ਆਵਾ ਇਹ ਰਸ ਨਹੀਂ ਮਾਪਿਆ ਤੇ ਕੁਦਰਤੀ ਗੱਲ ਹੈ ਸੁਭਾਵਕ ਇੱਥੇ ਸਿਰਫ ਇਹਦੀ ਵਿਕਾਰਾਂ ਦੀ ਵਾਸ਼ਨਾ ਹੀ ਸਮਾਪਤ ਹੋਈਏ ਕਿਉਂਕਿ ਉਰਧ ਗਮਨ ਹੋ ਗਈ ਹੈ ਸ਼ਕਤੀ ਸ਼ਕਤੀ ਦਾ ਵੇਗ ਥੱਲੇ ਦੀ ਤਰਫ ਹੋਵੇ ਤੇ ਵਾਸ਼ਨਾ ਦਾ ਰਸ ਬਣਦੀ ਹੈ ਕਾਮ ਰਸ ਬਣਦੀ ਹੈ ਉਰਧ ਗਮਨ ਹੋਵੇ ਨਾਮ ਰਸ ਬਣਦੀ ਹੈ ਸ਼ਰਮ ਰਸ ਬਣਦੀ ਹੈ जाप जारी है ध्यान दे आशरे ते ए शक्ति आज दूसरे कमरेच प्रवेश कर दे दूजा चक्र सर्व दिशाान नु विनके जे अंदर प्रवेश होदा है तंकी होया मौत दा भय खत्म हुन मौत दा डर नहीं रेया मरने की चिंता नहीं जीवन की नहीं आस ਤਉ ਸਰਬ ਜੀ ਆਪਰੇ ਤਪਾਲੈ ਲੇਖੇ ਸਾਹਸ ਗਰਾਸ ਜਿਸ ਮਰਨੇ ਤੇ ਜਗ ਦਰੇ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪਉਰਨ ਪਰਮਾਨੰ ਮੌਤ ਦਾ ਕੋਈ ਭੈ ਨਹੀਂ ਦਰੇ ਨਹੀਂ ਦੇ ਪਰ ਅਜੇ ਮਕਾਨ ਦੇ ਕੁਛ ਕਮਰੇ ਬਾਕੀ ਨੇ ਪਰਮ ਵਸਤੂ ਅਨੂਪਮ ਮਸਤੂ ਉਹ ਖਿੜਿਆ ਹੋਇਆ ਕਮਲ ਦਾ ਫੁੱਲ ਹਜ਼ਾਰਾਂ ਪੰਖੜੀਆਂ ਵਾਲਾ ਉਹ ਛੇਵੇਂ ਕਮਰੇ ਚ ਜਾਪ ਜਾਰੀ ਹੈ ध्यान दे आश्रय से शक्ति उद गमन हो तीसरा चक्कर भी आ गया मणिपुर विचार समाप्त तो हो गए अब मैं कथा कर रहा यह विचार ने लेकिन एक ऐसी भी अवस्था है जब सुरत उची उठ है विचार खत्म वो भावक दुनिया है भावक भावना की दुनिया विचार खो जाता है चार की लड़ नहीं पैगी जिन्हों कहा गया सुध में ना सुध रही मत में ना मत है तो जब सुधी कोई नहीं माती ही कोई नहीं तो विचार कितने कहो कबीर बुद्ध हर लई मेरी बुद्ध बदली सिद्ध पाई मेरी बुद्ध ते रब ने चुरा ली फिलसफा विचार ये सब थले ही रह गए थले दलां कोई खास गलना नहीं है ਉੱਚੇ ਉੱਠ ਗਏ ਇਸ ਤਰ੍ਹਾਂ ਦੀ ਹਾਲਤ ਦੇ ਵਿੱਚ ਅਗਾਹਾਂ ਚਲ ਗਏ ਮੌਨ ਨਸੀਬ ਹੁੰਦਾ ਹੈ ਖਾਮੋਸ਼ੀ ਅੰਦਰੋਂ ਖਾਮੋਸ਼ੀ ਵਿਚਾਰਾਂ ਦੀ ਖਾਮੋਸ਼ੀ ਹੋਈ ਤਾਂ ਬੰਦਾ ਅਸਲੀ ਮੌਨੀ ਹੈ ਬਾਹਰੋਂ ਮੂੰਹ ਕਰਕੇ ਮੌਨ ਧਾਰਨ ਕੀਤਾ ਅੰਦਰੋਂ ਦੁਨੀਆ ਭਰ ਦਾ ਕਲੇਸ਼ ਪਿਆ ਚੱਲ ਰਿਹਾ ਕੋਈ ਮੌਨੀ ਥੋੜੀ ਹੈ ਪਖੰਡੀ ਇਹ ਤੇ ਪਖੰਡ ਅੰਦਰੋਂ ਮੌਨ ਘਟ ਤੋਇਆ ਮੌਨ ਨਿਰ ਵਿਚਾਰ ਅਵਸਥਾ ਬਣ ਗਈ विचार शांत हो गए विचार खामोश हो गए प्यार दी दुनिया उमड़न लग गई दुनिया का जन्म होने ते हम प्यार ने जो करामात कर सहजे सहजे जाप हुन शक्ति ते ध्यान दे नाल प्यार मिश्रण हो गया उपर उठ गई विन छड़ इन्ह ने अनाहत नौथा चक्र है ਇਦੇ ਵਿੰਦੇ ਅਨਹਦ ਧੁਨੀਆਂ ਦੇ ਬਾਜੇ ਵਜਣ ਲੱਗ। ਬਾਜੇ ਨਾਦ ਅਨੇਕ ਅਸੰਖਾਂ ਕਹਤੇ ਬਾਵਣ ਹਾਰੇ ਕਹਤੇ ਰਾਗ ਪਰੇ ਸੋ ਕਈਨ ਕਹਤੇ ਗਾਣਾ। ਸੁਨ ਸਮਾਦ ਅਨਹਦ ਤੈ ਨਾਦ ਕਹਿਨ ਨਾ ਜਾਇ ਅਚਰਜ ਬਿਸਮ। ਚੇਤ ਰੇ ਚੇਤ ਮਹੂੜ ਮਨ ਮੇਰੇ ਬਾਜੇ ਅਨਹਦ ਬਾਜਾ। ਅਨਹਦ ਵਾਜੇ ਵਾਜ ਪੈਨਾਂ ਨੇ ਇਹ ਅਚੇਤ ਮਨ ਨੂੰ ਤੂੰ ਜਪਤੇ ਕਰ ਤੋ ਅਨਹਦ ਧੁਨੀ ਆਵਜ ਪੈਣਾ ਅਨਹਦ ਬੋਲ ਪ੍ਰਮਾਤਮਾ ਦੇ ਬੋਲ ਨੇ ਤੋ ਪ੍ਰਮਾਤਮਾ ਦੀ ਬਾਣੀ ਤੇ ਸੁਣ ਲਈ ਅਜੇ ਪ੍ਰਮਾਤਮਾ ਨਹੀਂ ਦਿਖਾਈ ਦਿੱਤਾ ਇਹ ਸਮਝ ਤੇ ਕਹਿੰਦੇ ਹਨ ਅਨਹਦ ਨਾਦ ਪ੍ਰਮਾਤਮਾ ਦਾ ਬੋਲ ਹੈ ਪਰਮ ਪ੍ਰਕਾਸ਼ ਪ੍ਰਮਾਤਮਾ ਦਾ ਸਰੂਪ ਹੈ ਨਾਮ ਜਪਣ ਦੇ ਚ ਇਹ ਦੋ ਘਟਨਾਵਾਂ ਘਟਦੀਆਂ ਨਾਮ ਜਪਤ ਕੋ ਸੂਰ ਉਜਾਰਾ ਬਿਨ ਸੇ ਭਰਮ ਅੰਧੇਰਾ ਯ ਚੇਤ ਅਜੇ ਮੂਰ ਮੰਨ ਮੇਰੇ ਬਾਜੇ ਅਨਹਦ ਬਾਜਾ ਅਨਹਦ ਬਾਜਾ ਵੱਜ ਪੈਂਦਾ ਔਰ ਇਹਦੇ ਉਤੇ ਸਹਿਬਾਂ ਦੀ ਬਾਣੀ ਚ ਬੜਾ ਜ਼ਿਕਰ ਹੈ ਬਾਜੇ ਪੰਜ ਸਬਦ ਤੇ ਘਰ ਸੁਬਾ ਗਏ ਘਰ ਸੁਬਾ ਗਏ ਸਬਦ ਬਾਜੇ ਕਲਾ ਜਿਤ ਕਰ ਧਾਰੇ ਦਰਸਨ ਅਨੰਦ ਸਾਹਿਬ ਦੇ ਵਿੱਚ ਜਿੰਨੀ ਅਨਾਹਦ ਦੁਨੀਆ ਦਾ ਜ਼ਿਕਰ ਹੈ ਸ਼ਾਇਦ ਕਿਸੇ ਹੋਰ ਪਾਸੇ ਨਹੀਂ ਬਹੁਤ ਗੁਰੂ ਅਮਰਦਾਸ ਜੀ ਨੇ ਜ਼ਿਕਰ ਕੀਤਾ ਬੜਾ ਹੀ ਜ਼ਿਕਰ ਕੀਤਾ ਵਾਜੇ ਅਨਹਦ ਤੂਰੇ ਅਨਹਦ ਤੂਰੇ ਅਨਹਦ ਫਨੀਰੀਆਂ ਵਜਣ ਲੱਗ ਪਈ ਅਨਹਦ ਵਾਜੇ ਵਜਣ ਲੱਗ ਪਏ ਅਨਹਦ ਸ਼ੈਨਾਈਆਂ ਦੀ ਗੂੰਜ ਗੁਜਣ ਲੱਗ ਪਈ ਸ਼ੈਨਾਈ ਤੇ ਕੋਈ ਨਹੀਂ ਵਜ ਰਹੀ ਹੈ ਫਨੀਰੀ ਤੇ ਕੋਈ ਨਹੀਂ ਵਜ ਰਹੀ ਹੈ ਨਰਸਿੰਗਾ ਤੇ ਕੋਈ ਨਹੀਂ ਵਜ ਰਹੀ ਹੈ ढोल तो अंदर कोई नहीं पिया पर बज रहा है अणमड़िया मंदल बाजे बिन सावन गाना रगाजे बादल बिन बरखा हो तत्व बिचारे को चमड़े का मड़िया हो पर ढोल बज रहे है नामदेव कह रहे तो अनहद दुनिया सुनाई है। दे लग पे परमात्मा दे बोल ने भगत मस्त अभ्यासी मस्त हे प्रभु आवाज तेरी सुनाई दे रही है पर अजे दूरी है ਅਜੇ ਤੂੰ ਨਹੀਂ ਦਿਖਾਈ ਦੇ ਰਿਹਾ ਤੇਰੀ ਆਵਾਜ਼ ਸੁਣਾਈ ਦੇ ਰਹੀ ਮੈਂ ਤੈਨੂੰ ਸੁਣ ਤੇ ਰਿਹਾ ਮੈਂ ਤੈਨੂੰ ਵੇਖ ਨਹੀਂ ਰਿਹਾ ਤਾਂ ਜਾਪ جاری ਹੈ ਹੁਣ ਜਾਪ ਅਨਹਦ ਹੋ ਗਿਆ ਹੈ ਹੁਣ ਰਸਨਾ ਵਾਹਿਗੁਰੂ ਵਾਹਿਗੁਰੂ ਨਹੀਂ ਕਹਿੰਦੀ ਹੁਣ ਅੰਦਰੋਂ ਹੀ ਚੱਲਦਾ ਹੈ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾ ਹੁਣ ਉੱਠਦੇ ਆ ਬੈਠਦੇ ਆ ਵੀ ਇਹ ਚੱਲਦਾ ਅਨਹਦ ਧੁਨੀਆਂ ਜਿਨ੍ਹਾਂ ਦੇ ਅੰਦਰ ਵੱਜਦੀਆਂ ਹਨ ਕਿਉਂਕਿ ਦੂਜਾ ਬੰਦਾ ਸੁਣ ਤੇ ਸਕਦਾ ਨਹੀਂ ਪਰ ਮੈਨੂੰ ਤਿੰਨ ਚਾਰ ਮਹਾਪੁਰਸ਼ਾਂ ਨੇ ਸੁਢਾਂ ਨਾਲ ਦੱਸਿਆ ਚਾਰੇ ਹੀ ਗ੍ਰਸਤੀ ਸਨੇਕੀ ਦਾੌਰ ਦੇ ਚਿੱਕਾਨਪੁਰ ਦੇ ਸੇ